ਹਾਂਜੀ, ਅੱਜ ਅਸੀਂ ਸਾਡੇ ਫੋਲੋਅਰਸ ਦੇ ਨਾਮ ਤੇ ਬੂਟੇ ਲਾ ਰਹੇ ਹਾਂ, ਜਿਨ੍ਹਾਂ ਦੇ ਅਸੀਂ ਪਹਿਲੇ ਪੰਜ ਫੋਲੋਅਰਸ ਦੇ ਨਾਮ ਤੇ ਬੂਟੇ ਲਾ ਰਹੇ ਹਾਂ, ਜਿਨ੍ਹਾਂ ਦਾ ਨਾਮ ਹੈਗਾ ਦਾ ਸਿੰਘ ਜਗਦੀਪ, ਗੁਰਿੰਦਰ ਚੀਮਾ ਪਚਵੰਜਾ, ਗੁਰਪ੍ਰੀਤ ਸਿੰਘ ਤੇ ਗੁਰੀ ਸੋਹਲੀ। ਅਸੀਂ ਪੰਜਾਂ ਦੇ ਨਾਮ ਤੇ ਇੱਕ ਬੂਟਾ ਲਾਉਣਾ ਵਾ ਜੀ। ਅੱਗੇ ਦੀ ਅੱਗੇ ਸਾਨੂੰ ਸਪੋਰਟ ਕਰੋ ਵੱਧ ਤੋਂ ਵੱਧ, ਜਿੰਨੇ ਅਸੀਂ ਫਿਰ ਇੱਕ ਇੱਕ ਬੂਟਾ ਕਰਕੇ ਅੱਗੇ ਵੱਧ ਤੋਂ ਵੱਧ ਲਾਵਾਂਗੇ। ਵੱਧਦੀ ਗਰਮੀ ਨੂੰ ਦੇਖ ਕੇ ਅਸੀਂ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ। ਹੁਣ ਅਸੀਂ ਪੰਜ ਬੂਟੇ ਲਾਵਾਂਗੇ ਜੀ ਸਾਡੇ ਪੱਚੀ ਫੋਲੋਅਰਸ ਦੇ ਨਾਮ। ਕਹੀ ਲੈ ਕੇ ਆਓ ਬਈ।
ਹਾਂਜੀ, ਅਸੀਂ ਆਪਦਾ ਦੂਜਾ ਬੂਟਾ ਆਪਦੇ ਅਗਲੇ ਫੋਲੋਅਰਾਂ ਦੇ ਨਾਮ ਤੇ ਲਾਉਣ ਨਾਲ ਲਾਉਣ ਲੱਗੇ ਹਾਂ। ਦਿਵਿਆ ਜੀ, ਐਕਸਦੀਪ, ਅਵਤਾਰ, ਗੁਰੀ ਪੀਵੀ ਦਾਸ ਵਾਲਾ, ਛੋਟਾ ਹੰਟਰ। ਇਹ ਬੂਟਾ ਇਹ ਪੰਜ ਫੋਲੋਅਰਾਂ ਦੇ ਨਾਮ ਤੇ ਲੱਗਣ ਜਾ ਰਿਹਾ ਹੈ। ਯਾਰ ਬਲੇਡ ਲੈ ਕੇ ਆਇਆ ਕਰੀਏ।
ਹਾਂਜੀ, ਆਹ ਬੂਟੇ ਹੀ ਸਾਡੇ ਅਗਲੇ ਪੰਜ ਫੋਲੋਅਰਾਂ ਦੇ ਨਾਮ ਤੇ, ਜਿਨ੍ਹਾਂ ਦੇ ਨਾਮ ਹੈਗੇ ਨੇ it's Guri, Harman Dule, it's Gursharan, ਮੰਜੇ ਸਾਨੀ ਤੇ ਦਲਜੀਤ ਉਣਾਨਵੇਂ। ਵਾਹਿਗੁਰੂ।
ਅਗਲੇ ਪੰਜ ਫੋਲੋਅਰਸ ਦੇ ਨਾਂ ਤੇ ਬੂਟਾ, ਜਿਹੜੇ ਹੈਗੇ ਆ ਹਰਸ਼, ਸਹਿਜ, ਗੁਰਲੀਨ, ਰਾਜਵੀਰ ਅਤੇ ਸਿਕੰਦਰ, ਉਹਨਾਂ ਦੇ ਨਾਂ ਤੇ ਇੱਕ ਬੂਟਾ ਹੋਰ।
ਹਾਂਜੀ ਗਾਇਸ, ਇਹ ਸਾਡਾ ਹਨਾ ਅਗਲੇ ਪੰਜ ਫੋਲੋਅਰਾਂ ਦੇ ਲਈ ਬੂਟਾ ਵਾ, ਜਿਨ੍ਹਾਂ ਦੇ ਨਾਮ ਹਨ ਹਰਦੀਪ, ਗੁਰਕਰਨ ਗਿੱਲ, ਕੋਮਲ, ਗੁਰਬਾਣੀ ਕੌਰ, ਕਰਨਵੀਰ ਧਾਲੀਵਾਲ। ਇਹ ਅਗਲਾ ਬੂਟਾ ਸਾਡੇ ਉਹਨਾਂ ਪੰਜ ਸਬਸਕ੍ਰਾਈਬਰਾਂ ਦਾ ਹੈ ਜੀ।
ਹਾਂਜੀ, ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਆ, ਆ ਬੂਟੇ ਲਾਉਣੇ ਆ ਜਿਹੜੇ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਦੇ ਲਈ, ਜਿਹੜੀ ਸਾਡਾ ਜਨਰੇਸ਼ਨ ਨੈਕਸਟ ਜਨਰੇਸ਼ਨ ਆਉਣੀ ਆ, ਵੱਧਦੇ ਟੈਂਪਰੇਚਰ ਨੂੰ ਲੈ ਕੇ ਜਿਹੜੇ ਹਿਸਾਬ ਨਾਲ ਗਲੋਬਲ ਵਾਰਮਿੰਗ ਵੱਧ ਰਹੀ ਆ। ਸਭ ਤੋਂ ਪਹਿਲਾਂ ਤਾਂ ਬਸ ਵੀ ਇੰਨੀ ਕੁ ਬੇਨਤੀ ਆ ਵੀ ਸਾਡੀ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ, ਲਾਈਕ ਕਰੋ। ਸਤਿ ਸ੍ਰੀ ਅਕਾਲ।
ਉੜ ਜਾਗੋ ਜਾਗੋ ਜਾਗੋ।